ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਰੀਕ ਹੈ 5 ਜਨਵਰੀ 2026। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਜੋ ਕਿ ਅੱਜ ਸੰਗਤਾਂ ਮਨਾ ਰਹੀਆਂ ਨੇ, ਕਿਉਂਕਿ 27 ਦਸੰਬਰ ਨੂੰ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ ਤੇ ਨਾਲ ਹੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ। ਸੋ ਸ਼੍ਰੋਮਣੀ ਕਮੇਟੀ ਵੱਲੋਂ ਤਾਂ ਜੋ ਪ੍ਰਕਾਸ਼ ਗੁਰਪੁਰਬ ਮਨਾਇਆ ਗਿਆ ਹੈ 27 ਦਸੰਬਰ 2025 ਨੂੰ, ਪਰ ਲੋਕਲ ਗੁਰਦੁਆਰਿਆਂ ਦੀਆਂ ਜਿਤਨੀਆਂ ਵੀ ਕਮੇਟੀਆਂ ਨੇ ਲਗਭਗ ਸਾਰਿਆਂ ਨੇ 5 ਜਨਵਰੀ ਹੀ ਰੱਖਿਆ। ਸੋ ਕੱਲ੍ਹ 4 ਜਨਵਰੀ ਨੂੰ ਮਹਾਂਪੁਰਸ਼ਾਂ ਦੀ ਬਰਸੀ ਮਨਾਈ ਹੈ ਤੇ ਅੱਜ 5 ਜਨਵਰੀ ਨੂੰ ਸੰਗਤ ਰਲ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਅੰਦਰ। ਤੇ ਤੋਸ਼ੀ ਆਂਟੀ ਵੱਲੋਂ ਜੋ ਹੈ ਚਾਹ ਦੇ ਲੰਗਰ ਤੇ ਪ੍ਰਸ਼ਾਦ ਕੀਤੇ ਗਏ ਨੇ ਤੇ ਬਾਹਰੋਂ ਵੀ ਸੰਗਤ ਆਈ ਹੈ, ਉਹਨਾਂ ਦੇ ਵੀ ਬੱਚੇ ਅੱਜ ਆਏ ਨੇ, ਸਾਰਿਆਂ ਨਾਲ ਦਰਸ਼ਨ ਮੇਲੇ ਕਰਦੇ।
ਆਪੇ ਗੁਰ ਚੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਵਾਓ ਵਾਓ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਵਾਓ ਰਾਜਾ ਸਭ ਰਾਜਨ ਕੇ ਰਾਜਾ। ਰਾਜਾਨ ਰਾਜ ਮਾਨਾਨ ਮਾਨ, ਦੇਵਾਨ ਦੇਵ ਉਪਮਾ ਮਾਨ। ਰਾਜਾਨ ਰਾਜ ਮਾਨਾਨ ਮਾਨ, ਦੇਵਾਨ ਦੇਵ ਉਪਮਾ ਮਾਨ। ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ। ਆਪੇ ਆਪ, ਆਪੇ ਆਪ ਗਰੀਬ ਨਿਵਾਜਾ। ਆਪੇ ਆਪ, ਆਪੇ ਆਪ ਗਰੀਬ ਨਿਵਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ। ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਆਪਣਾ ਜਾਨ ਕਰੋ ਰਖਵਾਰ, ਬਾਹੇ ਗਏ ਕੀ ਲਾਜ ਵਿਚਾਰ। ਆਪੇ ਆਪ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ, ਆਪੇ ਆਪ ਗਰੀਬ ਨਿਵਾਜਾ। ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ। ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ। ਆਪਣਾ ਜਾਨ ਮੁਝੈ ਪ੍ਰਤਿ ਪਰੀਐ, ਚੁਨ ਚੁਨ ਸਤਰ ਹਮਾਰੇ ਮਰੀਐ। ਆਪਣਾ ਜਾਨ ਮੁਝੈ ਚੁਨ ਚੁਨ ਸਤਰ ਹਮਾਰੇ ਮਰੀਐ। ਤੇਗ ਤੇਗ ਜਗ ਮੈਂ ਤਉ ਚੱਲੈ, ਰਾਖ ਆਪ ਮੋਹਿ ਅਵਰ ਨਾ ਦੱਲੈ। ਆਪੇ ਆਪ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ, ਆਪੇ ਆਪ ਗਰੀਬ ਨਿਵਾਜਾ। ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ।
ਹਲਤ ਸੁਖ ਪਲਤ ਸੁਖ, ਨਾਮ ਗੋਬਿੰਦ ਕਾ ਸਦਾ ਲੀਜੈ। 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 ਮਿੱਠੇ ਕਹਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਦੀਜੈ। ਮਿੱਠੇ ਕਹਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਦੀਜੈ। ਨਾਮ ਗੋਬਿੰਦ ਕਾ ਸਦਾ ਲੀਜੈ। ਹਲਤ ਸੁਖ ਪਲਤ ਸੁਖ, ਹਲਤ ਸੁਖ ਪਲਤ ਸੁਖ, ਨਾਮ ਗੋਬਿੰਦ ਕਾ ਸਦਾ ਲੀਜੈ। ਨਾਮ ਗੋਬਿੰਦ ਕਾ ਸਦਾ ਲੀਜੈ। ਰਾਜ ਜੋਬਨ ਬਿਸਰਤ ਹਰ ਮਾਇਆ, ਮਹਾ ਦੁਖ ਮਹਾ ਦੁਖ ਹੈ। ਰਾਜ ਜੋਬਨ ਬਿਸਰਤ ਹਰ ਮਾਇਆ, ਮਹਾ ਦੁਖ ਮਹਾ ਦੁਖ ਹੈ। ਆਸ ਪਿਆਸ ਲੋ ਜੀ, ਕੀਰਤਨ ਚੱਲ ਰਿਹਾ ਹੈ ਉੱਪਰ ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਅੰਦਰ। ਕੱਲ੍ਹ ਬਾਬਾ ਜੀ ਦੀ ਬਰਸੀ ਦੇ ਸੰਬੰਧ ਵਿੱਚ ਸਮਾਗਮ ਸੀ ਤੇ ਅੱਜ ਤੋਸ਼ੀ ਆਂਟੀ ਵੱਲੋਂ ਜੋ ਹੈ ਪ੍ਰਸ਼ਾਦ ਲੈ ਕੇ ਆਏ ਨੇ, ਬ੍ਰੈਡ ਪਕੌੜੇ ਨੇ ਤੇ ਨਾਲ ਪੇਸਟਰੀਆਂ ਨੇ ਤੇ ਚਾਹ ਦਾ ਲੰਗਰ ਹੈ। ਸੋ ਪਰਿਵਾਰ ਵੱਲੋਂ, ਤੋਸ਼ੀ ਆਂਟੀ ਦੇ, ਸੰਨੀ ਦੇ ਪਰਿਵਾਰ ਵੱਲੋਂ ਅੱਜ ਇਹ ਸੇਵਾ ਚੱਲ ਰਹੀ ਹੈ। ਤੇ ਛੋਟੇ ਛੋਟੇ ਸਮਾਗਮ ਜੋ ਨੇ ਇਹ ਜੀਵਨ ਦੇ ਅੰਦਰ, ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ। ਥੋੜ੍ਹਾ ਥੋੜ੍ਹਾ ਸਮਾਂ ਹੀ ਸਤਸੰਗਤ ਦਾ ਜੋ ਹੈ ਇਹ ਲੇਖੇ ਅੰਦਰ ਲੱਗ ਜਾਂਦਾ ਹੈ। ਜਿਤਨਾ ਕੁ ਸਮਾਂ ਮਿਲੇ ਉਤਨਾ ਕੁ ਸਮਾਂ ਸਤਸੰਗਤ ਗੁਰੂ ਘਰ ਵਿੱਚ ਜਾ ਕੇ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਤੁਲਸੀ ਜੀ ਨੇ ਵੀ ਕਿਹਾ ਹੈ, ਧਨ ਦਾਰਾ ਅਰ ਲక్ష్ਮੀ ਪਾਪੀ ਕੇ ਵੀ ਹੋਏ। ਕਹਿੰਦੇ ਇਸਤਰੀ ਮਿਲ ਜਾਣੀ ਕੋਈ ਵੱਡੀ ਗੱਲ ਨਹੀਂ ਹੈ, ਮਾਇਆ ਮਿਲ ਜਾਣੀ ਕੋਈ ਵੱਡੀ ਗੱਲ ਨਹੀਂ ਹੈ। ਸੁਤ ਦਾਰਾ ਅਰ ਲక్ష్ਮੀ ਪਾਪੀ ਕੇ ਵੀ ਹੋਏ, ਪੁੱਤਰ ਦੀ ਪ੍ਰਾਪਤੀ ਹੋ ਜਾਣੀ ਕੋਈ ਵੱਡੀ ਗੱਲ ਨਹੀਂ ਹੈ। ਵੱਡੇ ਭਾਗਾਂ ਦੀ ਕੋਈ ਗੱਲ ਨਹੀਂ, ਕਿਉਂਕਿ ਇਹ ਚੀਜ਼ਾਂ ਪਾਪੀਆਂ ਨੂੰ ਵੀ ਮਿਲ ਜਾਂਦੀਆਂ ਨੇ। ਪਰ ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਵੱਡੇ ਮਹਾਂਪੁਰਸ਼, ਵੱਡੇ ਬਾਬਾ ਜੀ ਬਾਬਾ ਕਰਤਾਰ ਸਿੰਘ ਬੇਦੀ ਜਦੋਂ ਸੰਗਤ ਵਿੱਚ ਬੈਠਿਆ ਕਰਦੇ ਸਨ ਤਾਂ ਤੁਲਸੀਦਾਸ ਜੀ ਦਾ ਇਹ ਦੋਹਾ ਜ਼ਰੂਰ ਸੰਗਤ ਨਾਲ ਸਾਂਝਾ ਕਰਿਆ ਕਰਦੇ ਸਨ। ਕਹਿੰਦੇ ਸਾਧੂ ਦੀ ਸੰਗਤ, ਸੰਤਾਂ ਦੀ ਸੰਗਤ, ਸਾਧ ਸੰਗਤ ਕਰਨਾ, ਪਰਮੇਸ਼ਰ ਦਾ ਜਸ ਗਾਣਾ, ਕੀਰਤਨ ਕਰਨਾ, ਕੀਰਤਨ ਸੁਣਨਾ, ਗੁਰੂ ਘਰ ਵਿੱਚ ਜਾ ਕੇ ਸੇਵਾ ਸਿਮਰਨ ਕਰਨੀਆਂ, ਇਹ ਦੁਰਲੱਭ ਵਸਤੂਆਂ ਨੇ। ਇਹ ਹਰ ਬੰਦੇ ਦੇ ਭਾਗਾਂ ਵਿੱਚ ਨਹੀਂ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜਿਸ ਨੂੰ ਸੰਗਤ ਮਿਲ ਗਈ, ਜਿਸ ਨੂੰ ਸਿਮਰਨ ਮਿਲ ਗਿਆ, ਜਿਸ ਨੂੰ ਸੇਵਾ ਦੀ ਪ੍ਰਾਪਤੀ ਹੋ ਗਈ। ਇਹ ਵੱਡੇ ਭਾਗਾਂ ਨਾਲ ਹੁੰਦੀ ਹੈ। ਪੁੱਤਰ ਹੋ ਜਾਣਾ ਇਹ ਕੋਈ ਵੱਡੇ ਭਾਗ ਦੀ ਗੱਲ ਨਹੀਂ, ਪਾਪੀ ਨੂੰ ਵੀ ਮਿਲ ਜਾਂਦਾ ਹੈ। ਇਸਤਰੀ ਮਿਲ ਗਈ, ਪਾਪੀ ਨੂੰ ਵੀ ਮਿਲ ਜਾਂਦੀ ਹੈ। ਮਾਇਆ ਮਿਲ ਗਈ, ਪਾਪੀ ਨੂੰ ਵੀ ਮਿਲ ਜਾਂਦੀ ਹੈ। ਪਰ ਸਤ ਸੰਗਤ ਅਤੇ ਕਥਾ ਕੀਰਤਨ, ਗੁਰੂ ਘਰ ਦੀ ਸੇਵਾ ਸਿਮਰਨ, ਇਹ ਵੱਡੇ ਭਾਗਾਂ ਨਾਲ ਮਿਲਦੇ ਨੇ। ਸੋ ਸਾਧ ਸੰਗਤ ਜੀ, ਜਦੋਂ ਵੀ ਸਮਾਂ ਲੱਗਿਆ ਕਰੇ ਸੇਵਾ ਤੇ ਸਿਮਰਨ ਵਿੱਚ ਜ਼ਰੂਰ ਜੁੜਿਆ ਕਰੀਏ, ਤਾਂ ਜੋ ਭਾਗ ਸਾਡੇ ਹੋਰ ਉੱਤਮ ਹੋ ਸਕਣ। ਸੋ ਅੱਜ ਦਾ ਜੋ ਇਹ ਪ੍ਰੋਗਰਾਮ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਅੰਦਰ ਸਮੂਹ ਸੰਗਤਾਂ ਵੱਲੋਂ ਚੱਲ ਰਿਹਾ ਹੈ। ਸੰਗਤਾਂ ਕੀਰਤਨ ਕਰ ਰਹੀਆਂ ਨੇ, ਉਪਰੰਤ ਗੁਰੂ ਕੇ ਜੋ ਲੰਗਰ ਨੇ, ਚਾਹ ਦੇ ਲੰਗਰ, ਉਹ ਚੱਲ ਰਹੇ ਨੇ। ਸੋ ਇਸ ਤਰ੍ਹਾਂ ਦੇ ਨਾਲ ਛੋਟੇ ਛੋਟੇ ਸਮਾਗਮ ਗੁਰੂ ਘਰਾਂ 'ਚ ਚੱਲਦੇ ਰਹਿੰਦੇ ਨੇ, ਜਿਹਦੇ ਨਾਲ ਸੰਗਤਾਂ ਜੁੜਦੀਆਂ ਰਹਿੰਦੀਆਂ ਨੇ ਤੇ ਸੰਗਤਾਂ ਨਾਮ ਬਾਣੀ ਜਪਦੀਆਂ ਰਹਿੰਦੀਆਂ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਤਰ੍ਹਾਂ ਇਹ ਜੋੜ ਮੇਲੇ ਬਣਾਈ ਰੱਖਣ, ਸੰਗਤਾਂ ਜੁੜਦੀਆਂ ਰਹਿਣ, ਕਥਾ ਕੀਰਤਨ ਚੱਲਦੇ ਰਹਿਣ ਤੇ ਇਹ ਮਨ ਜੁੜਿਆ ਰਹਿੰਦਾ ਹੈ। ਮਨ ਦਾ ਜੁੜਨਾ ਜ਼ਰੂਰੀ ਹੈ, ਕਿਉਂਕਿ ਜਿਸ ਵੇਲੇ ਮਨ ਜੁੜਦਾ ਹੈ ਉਸੇ ਵੇਲੇ ਹੀ ਪਰਮਾਤਮਾ ਦੀ ਦਾਤ ਬਖਸ਼ਿਸ਼ ਹੁੰਦੀ ਹੈ। ਸੋ ਆਓ ਦੇਖ ਰਹੇ ਹਾਂ ਜੀ ਇਹ ਜੋ ਪ੍ਰੋਗਰਾਮ ਚੱਲ ਰਿਹਾ ਹੈ।
ਸਤਿਨਾਮ ਵਾਹਿਗੁਰੂ, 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 ਸਤ ਬੋਲੋ ਭਾਈ, ਸਤਿਨਾਮ ਵਾਹਿਗੁਰੂ। ਹੁਣ ਤਾਂ ਦੋ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਨਾਮ।
ਚਾਹ ਨਹੀਂ ਲੈਣੀ?
ਨਹੀਂ ਲੈਣੀ। ਸਮੋਸਾ ਲੈਣਾ ਕੱਲਾ। ਬੱਚੇ ਕਿੱਥੇ ਐ ਬੱਚੇ? ਚਲ ਆ ਜਾ, ਆ ਜਾਓ, ਆ ਜਾਓ, ਪ੍ਰਸ਼ਾਦ ਲੈ ਲਓ, ਪ੍ਰਸ਼ਾਦ ਦਿਓ ਭਾਈ।
ਲੋ ਜੀ, ਸੰਗਤ ਆਈ ਹੈ ਯੂਕੇ ਤੋਂ ਤੇ ਬੇਟੀ ਉਹਦੀ ਇਹਨਾਂ ਦੀ ਸੁਣਾ ਰਹੀ ਹੈ ਊੜੇ ਆੜੇ ਦਾ ਪਾਠ। ਤੇ ਕਿਉਂਕਿ ਬਾਹਰ ਜਿਹੜੀ ਸੰਗਤ ਹੁੰਦੀ ਹੈ, ਬਾਹਰ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਬੱਚਿਆਂ ਨੂੰ ਚਾਅ, ਉਹਨਾਂ ਦੇ ਪਰਿਵਾਰ ਨੂੰ ਚਾਅ ਹੁੰਦਾ ਮਾਤਾ ਪਿਤਾ ਨੂੰ ਕਿ ਸਾਡੇ ਬੱਚੇ ਨੇ ਪੰਜਾਬੀ ਬੋਲਣੀ ਸਿੱਖਣ ਤੇ ਪੰਜਾਬੀ ਲਿਖਣੀ ਸਿੱਖਣ, ਪੜ੍ਹਨੀ ਸਿੱਖਣ।
ਤੇ ਵੈਸੇ ਵੀ ਕਾਬਲੀ ਪਰਿਵਾਰਾਂ 'ਚ ਤੇ ਜ਼ਰੂਰ ਹੁੰਦਾ ਇਹਨਾਂ ਨੂੰ ਸ਼ੌਂਕ ਵੀ ਸਾਡੇ ਬੱਚੇ ਪੰਜਾਬੀ ਸਿੱਖਣ, ਗੁਰਮੁਖੀ ਸਿੱਖਣ, ਕਿਉਂਕਿ ਗੁਰਬਾਣੀ ਤਾਂ ਹੀ ਆਪਾਂ ਪੜ੍ਹ ਲਿਖ ਸਕਦੇ ਹਾਂ ਜੇ ਸਾਨੂੰ ਗੁਰਮੁਖੀ ਆਉਂਦੀ ਹੋਏਗੀ, ਪੰਜਾਬੀ ਲਿਖਣੀ ਬੋਲਣੀ ਆਉਂਦੀ ਹੋਏਗੀ। ਅਤੇ ਜੇ ਪੰਜਾਬੀ ਲਿਖਣੀ ਬੋਲਣੀ ਨਹੀਂ ਆਉਂਦੀ, ਪੜ੍ਹਨੀ ਨਹੀਂ ਆਉਂਦੀ, ਤਾਂ ਫਿਰ ਆਪਾਂ ਪਾਠ ਕਿਵੇਂ ਕਰ ਸਕਦੇ ਹਾਂ? ਸੋ ਜ਼ਰੂਰ ਆਪਣੇ ਬੱਚਿਆਂ ਨੂੰ ਪੰਜਾਬੀ ਲਿਖਣੀ ਅਤੇ ਪੜ੍ਹਨੀ ਸਿਖਾਉਣੀ ਚਾਹੀਦੀ ਹੈ। ਸਾਡੇ ਪੰਜਾਬ ਦੇ ਵਿੱਚ ਤਾਂ ਅੱਜ ਕੱਲ੍ਹ ਰਿਵਾਜ਼ ਹੈ ਕਿ ਘਰਾਂ ਵਿੱਚ ਵੀ ਬੱਚਿਆਂ ਦੇ ਨਾਲ ਮਾਂ ਪਿਓ ਆਮ ਤੌਰ 'ਤੇ ਅੰਗਰੇਜ਼ੀ ਵਿੱਚ ਜਾਂ ਫਿਰ ਹਿੰਦੀ ਵਿੱਚ ਗੱਲ ਕਰਦੇ ਨੇ। ਘਰਾਂ ਵਿੱਚ ਆਪਾਂ ਨੂੰ ਚਾਹੀਦਾ ਕਿ ਬੱਚਿਆਂ ਦੇ ਨਾਲ ਘੱਟ ਤੋਂ ਘੱਟ ਪੰਜਾਬੀ ਵਿੱਚ ਗੱਲ ਕਰੀਏ, ਤਾਂ ਜੋ ਸਾਡੇ ਬੱਚੇ ਜੋ ਨੇ ਪੰਜਾਬੀ ਚੰਗੀ ਤਰ੍ਹਾਂ ਦੇ ਨਾਲ ਬੋਲ ਅਤੇ ਲਿਖ ਸਕਣ ਅਤੇ ਪੜ੍ਹ ਸਕਣ। ਸੋ ਇਹ ਜ਼ਰੂਰੀ ਹੈ ਜੀ।
ਗੋਬਿੰਦ ਸਿੰਘ ਨਾਸਰੋ ਮਨਸੂਰੇ, ਗੁਰੂ ਗੋਬਿੰਦ ਸਿੰਘ।
ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ।
ਏਜਦੀ ਮਨਜ਼ੂਰੇ ਗੁਰੂ ਗੋਬਿੰਦ ਸਿੰਘ, ਏਜਦੀ ਮਨਜ਼ੂਰੇ ਗੁਰੂ ਗੋਬਿੰਦ ਸਿੰਘ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ।
ਨਾਸਰੋ ਮਨਸੂਰੇ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰੇ ਗੁਰੂ ਗੋਬਿੰਦ ਸਿੰਘ।
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ।
ਧੰਨ ਹੈ, ਧੰਨ ਹੈ, ਧੰਨ ਹੈ।
ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਮੇਰਾ ਬਾਜਾਂ ਵਾਲਾ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਮੇਰਾ ਬਾਜਾਂ ਵਾਲਾ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਨੀਲੇ ਘੋੜੇ ਵਾਲਾ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਨੀਲੇ ਘੋੜੇ ਵਾਲਾ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।